ਕੋਈ ਮੈਂ ਜੀ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਅਲਫਾ 1 ਦੇ ਅਗਲੇ ਬੰਨਿਓ ਤੇ ਬੜੇ ਆਰਾਮ ਨਾਲ ਮੈਂ ਚਲਾ ਰਿਹਾ ਸੀ। ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ।
BRTC ਦਾ।
BRTC ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਆ। ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਪੰਜ ਛੇ। ਮੈਂ ਦੇਖਿਆ ਜਦੋਂ 10-12 ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ, ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ, ਇੱਕ ਦਾ ਬਚਾਅ ਹੋ ਗਿਆ। ਪਰ ਇਹ ਗਲਤ ਆ ਜੀ, ਇਹ ਸਰਕਾਰ ਨੂੰ ਕੁਛ ਨਾ ਕੁਛ ਤੇ ਸੋਚਣਾ ਚਾਹੀਦਾ। ਇੱਕ ਹਾਦਸਾ ਤੇ ਹਾਦਸਾ ਹੀ ਆ, ਗਰੀਬ ਬੰਦੇ ਮਰ ਗਏ ਆ, ਬੜੀ ਮਾੜੀ ਗੱਲ ਹੋਈ।
ਗਲਤੀ ਕਿਹਦੀ ਸਮਝਦੇ ਹੋ?
ਗਲਤੀ ਵੇਖੋ ਜੀ, ਕਿਸੇ ਦੀ ਵੀ ਕਹਿ ਲਓ, ਹੁਣ ਬੱਸ ਦੀ ਕਹਿ ਲਓ ਜਾਂ ਬੰਦਿਆਂ ਦੀ ਕਹਿ ਲਓ, ਕਿਸੇ ਦੀ ਕਿਸੇ ਗਲਤੀ ਨਾ, ਆਪਣਾ ਕੋਈ ਬੱਸ ਦਾ ਰੋਲ ਹੈ, ਆਪਣਾ ਤੇ ਰਾਹਗੀਰ ਸੀ। ਇਹਨੂੰ ਮੈਂ ਆਪਣੇ ਵੱਲੋਂ ਆ ਕੇ ਮੈਂ ਕਾਰ ਰੋਕੀ ਕਿ ਉੱਤੇ ਤੇਰਾ ਹਾਦਸਾ ਹੋ ਗਿਆ ਵਾ, ਅੱਗੇ ਲਾ ਕੇ ਮੈਂ ਤੇ ਕਾਰ ਲਾਈ ਆ ਕਿ ਤੇਰਾ ਹਾਦਸਾ ਹੋਇਆ, ਰੋਕ ਇਹਨੂੰ।
ਬੱਸ ਵਾਲੇ ਨੂੰ ਪਤਾ ਨਹੀਂ ਲੱਗਾ?
ਨਾ, ਕੁਛ ਨਹੀਂ ਪਤਾ ਲੱਗਾ
ਪਰ ਸਰ, ਸਰਕਾਰ ਵੱਲੋਂ BRTC ਬੰਦ।
ਇਹ ਤੇ ਵੇਖੋ ਜੀ, ਸਰਕਾਰਾਂ ਦੇ ਕੰਮ ਵੱਡੇ ਆ ਜੀ, ਸਰਕਾਰ ਹੀ ਜਾਣਨ। ਮੈਂ ਇਹਦੇ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕਿ ਇਹਨੂੰ ਰੋਕ, ਉੱਤੇ ਤੇਰੇ ਹਾਦਸਾ ਹੋ ਗਿਆ। Focal point.
ਹਾਂਜੀ।
ਛੇਕ ਪਤਾ ਹੋ ਕੇ ਤੇ ਇੱਥੇ ਆ ਕੇ ਤੇ
ਤੇ ਇਹ ਹਾਦਸਾ ਕਿਸ ਤਰ੍ਹਾਂ ਕਿੱਥੇ ਵਾਪਰਿਆ ਹੈ, ਕਿਹੜੀ ਜਗ੍ਹਾ?
ਇਹ ਜੀ ਅਸੀਂ ਤਾਂ ਵਿੱਚ ਸੀਗੇ, ਸਾਨੂੰ ਇਹ ਨਹੀਂ ਪਤਾ ਵੀ, ਸਾਨੂੰ ਤਾਂ ਇੱਥੇ ਆ ਕੇ ਮਾੜਾ ਜਿਹਾ ਪਤਾ ਲੱਗਾ।
ਪਰ ਉਹ ਕਹਿੰਦੇ ਵੀ ਕਈ ਮੁੰਡੇ ਨੌਜਵਾਨ ਜਿਹੜੇ ਮਰ ਗਏ ਆ।
ਤਿੰਨ ਮੁੰਡੇ ਮਰੇ ਆ ਜੀ।
ਕਿੰਨੇ ਜਾਣੇ?
ਦੱਸਦੇ ਆ ਜੀ।
ਤੇ ਉਹ ਬੱਸ ਦੀ ਛੱਤ ਦੇ ਉੱਤੇ ਬੈਠੇ ਸੀ?
ਉਹ ਛੱਤ ਦੇ ਉੱਤੇ ਬੈਠੇ।
ਪਰ ਡਰਾਈਵਰ ਦੇ ਵੱਲੋਂ ਜਾਂ ਬੱਸ ਦੇ ਕੰਡਕਟਰ ਦੇ ਵੱਲੋਂ ਮਨਾ ਨਹੀਂ ਕੀਤਾ ਗਿਆ ਬੱਸ ਦੇ ਛੱਤ ਦੇ ਉੱਤੇ ਸਵਾਰੀਆਂ
ਮਨਾ ਤਾਂ ਕੀਤਾ ਸੀਗਾ ਜੀ, ਉਹ ਨਹੀਂ ਆਖੇ ਲੱਗੇ, ਮਨਾ
ਪਰ 12-13 ਜਣੇ ਸੀ।
ਹਾਂਜੀ, ਉਹ ਰੁਕੇ ਨਹੀਂ।
ਸਰ
ਗੱਡੀ ਵੱਜੀ ਕਾਹਦੇ ਦੇ ਵਿੱਚ, ਕਾਹਦੇ ਦੇ ਵਿੱਚ ਵੱਜੀ, ਕਾਹਦੇ ਦੇ ਵਿੱਚ?
ਹਾਂਜੀ।
ਕਾਹਦੇ ਵਿੱਚ ਵੱਜੀ ਗੱਡੀ?
ਵੀ ਵੱਜੀ ਨਹੀਂ ਕਾਹੇ ਦੇ ਵਿੱਚ।
ਹਾਂਜੀ।
ਉੱਤੋਂ ਪਤਾ ਨਹੀਂ ਉੱਥੋਂ ਜਿੱਥੋਂ ਪੁਲ ਤੋਂ ਟੱਪੀ ਹੈ।
ਹਾਂ, ਉਹ ਲੈਂਟਰ ਦੇ ਨਾਲ ਲੱਗੀ।
ਪਤਾ ਨਹੀਂ ਕਾਹੇ ਲੱਗੀ ਆ, ਹੁਣ ਇਹ ਤਾਂ ਕਹਿ ਨਹੀਂ ਸਕਦੇ। ਉਹ ਇੱਥੇ ਪਤਾ ਕਿ ਇੱਥੋਂ ਲੱਗਿਆ ਜੀ ਸਾਨੂੰ।
ਠੀਕ ਹੈ।
ਜਿਹੜਾ ਬੱਸ ਦਾ ਡਰਾਈਵਰ ਸੀ ਉਹ ਕਿੱਥੇ?
ਜਦੋਂ ਉਹਨਾਂ ਮੁੰਡਿਆਂ ਨੇ ਰੌਲਾ ਪਾਇਆ, ਖੜਕਾ ਕੀਤਾ ਉੱਤੇ।
ਡਰਾਈਵਰ ਕਿੱਥੇ ਗਾ ਬੱਸ ਦਾ?
ਬੱਸ ਦਾ ਡਰਾਈਵਰ ਮੇਰੇ ਖਿਆਲ ਨਾਲ ਹੀ ਗਿਆ ਜੀ ਮੁੰਡਿਆਂ ਦੇ।
ਠੀਕ।
ਹਾਂਜੀ।
ਇਹ ਕਿਹੜੇ ਪਿੰਡੋਂ ਇਹਨਾਂ ਦੀ ਆਮਦ ਤੁਰੀ ਸੀ ਜੀ?
ਹਾਂਜੀ।
ਇਹ ਯਾਤਰਾ ਕਿੱਥੋਂ ਤੁਰੀ ਸੀ?
ਮੁਕਤਸਰ ਜ਼ਿਲ੍ਹੇ ਤੋਂ, ਪਿੰਡ ਬਰਮਗੜ੍ਹ ਤੋਂ ਜੀ।
ਅੱਛਾ।
ਹਾਂਜੀ।
ਤੇ ਇਹ ਕਿੱਥੇ ਗਏ, ਇਹ ਆਏ ਸੀ?
ਤੇ ਹੁਣ ਤੀਜੀ ਥਾਂ ਇੱਥੇ ਆਏ ਸੀ ਬਸ। ਹੁਣ ਚੱਲੇ ਸੀ ਪਿੰਡ ਨੂੰ।
ਹਾਂਜੀ।
ਸੇਵਾ ਤੇ ਬਾਬਾ ਬੁੱਢਾ ਸਾਹਿਬ।
ਠੀਕ ਹੈ।
ਮੁੱਖ ਦਰਬਾਰ ਸਾਹਿਬ।
ਠੀਕ ਹੈ।
ਤੇ ਉਹ ਬਣੇ ਨੇ ਮੈਟਰੋ ਵਾਲਾ ਬਣਿਆ ਨੇ ਅੰਦਰ।
ਹਾਂਜੀ, ਹਾਂਜੀ।
ਉਹਦੀ ਬੱਸ ਕੱਢੀ ਤੇ ਉੱਤੇ ਬੈਠੇ ਸੀ ਉਹ, ਤੇ ਉਹਦੇ ਨਾਲ ਲੈਂਟਰ ਨਾਲ ਵੱਜੇ ਆ। ਚਾਰ ਜਣੇ, ਤਿੰਨ ਦੀ ਡੈਥ ਹੋ ਗਈ ਹੈ।
ਸਰ, ਬੱਸ ਦੇ ਉੱਤੇ ਅਲਾਊਡ ਹੈਗਾ ਵੈਸੇ ਸੋਚਣਾ?
ਨਹੀਂ, ਅਲਾਊਡ ਤੇ ਹੈਗਾ, ਬਾਕੀ ਡਰਾਈਵਰ ਨੇ ਕਿਹਾ ਸੀ ਥੱਲੇ ਆ ਜਾਓ, ਨਹੀਂ ਆਏ ਥੱਲੇ।
ਰੀਸੈਂਟਲੀ ਬੱਸ ਜਿਹੜੀ ਅਸੀਂ ਹੁਣ ਇਹਦਾ ਨੰਬਰ ਵੇਖ ਕੇ ਇਹਨੂੰ ਦੇਖਿਆ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਹੈ ਜੀ। ਇਹ ਮੁਕਤਸਰ ਸਾਹਿਬ ਤੋਂ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਏ ਸੀ।
ਕਿੰਨੀਆਂ ਸਵਾਰੀਆਂ ਵਿੱਚ ਬੈਠੀਆਂ?
ਤਕਰੀਬਨ ਸਵਾਰੀਆਂ ਵੇਖੋ ਜੀ, ਇਹ ਐਜ਼ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ, ਪਰ ਅੰਦਰੋਂ ਵੀ ਭਰੀ ਹੋਈ ਸੀ ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ, ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਆ। ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਹੀ ਜਿਹੜੇ ਆ ਬੱਸ ਖਾਲੀ ਸੀ ਤੇ ਇੱਥੋਂ ਦੇ ਅੱਧੇ ਬੰਦੇ ਜਾ ਚੁੱਕੇ ਸੀ।
ਕਿੰਨੇ ਕੁ ਲੋਕ ਜ਼ਖਮੀ ਹੋਏ?
ਭਰੀ ਹੋਈ ਸੀ ਬੱਸ ਤੇ ਉੱਪਰ ਵੀ 8-10 ਬੰਦੇ ਬੈਠੇ ਹੋਏ ਸੀ। ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ। ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ। ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ ਇਹਦੇ 'ਚ।
ਤਿੰਨ ਜਣਿਆਂ ਦੀ ਮੌਤ ਹੋਈ। ਮੈਂ ਉਹਨਾਂ ਦੀ ਆਪਣਾ ਪਤਾ ਲੱਗਾ ਜਿਹੜੇ ਲੜਕੇ ਪਛਾਣ ਹੋਈ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ। ਅਜੀ ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਹਾਂ ਜੀ ਵੀ ਕੌਣ ਆ, ਕੀ ਨਾਲ ਹੈਗੇ ਆ ਕਿ ਨਹੀਂ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਏਜ ਜਿਹੜੀ ਆ, ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ, ਤਕਰੀਬਨ 18 ਸਾਲ ਤੋਂ ਘੱਟ ਸੀ ਤੇ ਇੱਕ 20-22 ਸਾਲ ਦਾ ਸੀ ਉਹ।
ਠੀਕ ਹੈ ਮੈਮ, ਇਹ ਕੋਈ ਸ਼ਰਧਾਲੂ ਹੈਗੇ ਸੀ ਸਾਰੇ?
ਹਾਂਜੀ, ਇਹ ਸ਼ਰਧਾਲੂ ਸੀ, ਬਾਬਾ ਬੁੱਢਾ ਸਾਹਿਬ ਗਏ ਸੀ ਮੱਥਾ ਟੇਕਣ, ਉੱਥੋਂ ਆ ਰਹੇ ਸੀ।
ਬੱਸ ਦਾ ਡਰਾਈਵਰ ਮੈਡਮ?
ਬੱਸ ਦਾ ਡਰਾਈਵਰ ਜੀ ਅਸੀਂ ਹੁਣ ਆਏ ਆ, ਕੋਈ ਵੀ ਇੱਥੇ ਹੈ ਨਹੀਂ ਆ। ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ, ਭਾਲ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏ।
ਮੈਮ, ਕਿੰਨੀ ਕੁ ਦੇਰ ਹੋਈ ਹੈ ਇਹਨੂੰ ਹਾਦਸੇ ਨੂੰ ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ ਮਿਲੀ?
ਵੇਖੋ ਜੀ, ਹਾਦਸੇ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੋਏਗਾ ਤੇ ਇੱਥੇ ਜਦੋਂ ਇਹ ਜਾ ਰਹੇ ਸੀ ਰਾਹਗੀਰ, ਇਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਇਸ ਤਰ੍ਹਾਂ ਬੱਸ ਜਿਹੜੀ ਆ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ ਤੇ ਇੱਥੇ ਲੱਗੀ ਹੋਈ ਆ। ਜਦੋਂ ਸਾਡੀ ਪੁਲਿਸ ਪਾਰਟੀ ਪਹੁੰਚੀ ਆ, ਕਿਉਂਕਿ ਸਾਡੇ ਹੁਣ ਡਿਊਟੀ ਅਫਸਰ ਸਾਹਿਬ ਜਿਹੜੇ ਇੰਜਰਡ ਹੈਗੇ ਆ ਉਹਨਾਂ ਨੂੰ ਲੈ ਕੇ ਹਸਪੀਟਲ ਗਏ ਆ ਤੇ
ਕਿਹਾ ਜਾ ਰਿਹਾ ਜੀ ਤਿੰਨ ਬੰਦੇ ਜੇ ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ, ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ।
ਹਾਂਜੀ ਹਾਂਜੀ ਤੇ ਉਹਨਾਂ ਦੀ ਪਛਾਣ ਹੋਈ ਹੈ ਜੀ, ਕਿੱਥੋਂ ਦੇ ਸੀ?
ਉਹਨਾਂ ਦੀ ਪਹਿਚਾਣ ਵੇਖੋ ਜੀ, ਉਹਨਾਂ ਦੇ ਦੇਖ ਰਹੇ ਆ ਜਿਹੜੇ ਨਾਲ, ਕਿਉਂਕਿ ਸਾਰੇ ਸ਼ੌਕਡ ਹੈਗੇ ਆ, ਨਾਲ ਜਿਹੜੇ ਆ ਥੋੜੀ ਛੋਟੀ ਉਮਰ ਦੇ ਹੈਗੇ ਆ ਸਾਰੇ ਤੇ ਦੱਸਣ ਦੇ ਥੋੜਾ ਜਿਹਾ ਨਾ ਸ਼ੌਕ ਦੇ ਕਾਰਨ ਅਜੇ ਸਹੀ ਤਰ੍ਹਾਂ ਦੱਸ ਨਹੀਂ ਪਾ ਰਹੇ। ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਆ, ਜੋ ਵੀ ਫਰਦਰ ਅੱਗੇ।
ਤੇ ਫੱਟੜ ਕਿੰਨੇ ਕੁ ਹੋਏ ਨੇ ਜੀ ਉਹਦੇ ਵਿੱਚ ਹੋਏ?
ਫੱਟ।